ਕੰਪਲੇਨ ਰਿਕੁਐਸਟ ਜਾਂ ਬਾਰ-ਬਾਰ WhatsApp ਦੇ ਮਾਧਿਅਮ ਰਾਹੀਂ ਫੋਨ ਰਾਹੀਂ ਆਦੀ ਸੀ ਕਿ ਇਹ ਜਿਹੜੀ ਰੋਡ ਹੈ ਇੱਥੇ ਕਾਫੀ ਰਸ਼ ਰਹਿੰਦਾ ਤੇ ਨਾਥੋ ਕੋਈ ਲੰਘ ਸਕਦਾ ਸਪੈਸ਼ਲੀ ਦੁਖੂਦੋਂ ਹੁੰਦਾ ਸੀਗਾ ਜਦੋਂ ਮੈਡੀਕਲੀ ਕੋਈ ਅਨਫਿਟ ਹੈ ਜਾਂ ਐਮਰਜੈਂਸੀ ਕੰਡੀਸ਼ਨ ਦਾ ਫਿਰ ਵੀ ਨਾ ਲੰਘ ਪਾਏ ਜੇ 15-20 ਮਿੰਟ ਅਥੇ ਖਰਾਬ ਹੋ ਜੇ ਉਹਨਾਂ ਦੀ ਜ਼ਿੰਦਗੀ ਜਲ ਜਾਂਦੀ ਹੈ ਅੱਜ ਇਹਹੀ ਸਾਡੀ ਇਨਕ੍ਰੋਚਮੈਂਟ ਛਡਾਣ ਦੀ ਜਿਹੜੀ ਕਾਰਵਾਈ ਹੈ ਉਹ ਇਹੀ ਚੀਜ਼ ਨੂੰ ਲੈ ਕੇ ਆ ਕਿ ਪਬਲਿਕ ਕਨਵੀਨੀਅன்ஸ் ਦਿੱਤੀ ਜਾਏ ਤਾਂ ਕਿ ਆਵਾਜਾਈ ਲੋਕਾਂ ਦੀ ਕਿਸੇ ਤਰ੍ਹਾਂ ਦਾ ਵੀ ਕੋਈ ਪੀੜਤ ਹੈ ਜਾਂ ਕੋਈ ਆਮ ਲੋਕ ਹੈ ਉਹਨਾਂ ਦੀ ਜਿਹੜੀ ਸੁਖਾਲੀ ਕੀਤੀ ਜਾ ਸਕੇ ਤੁਹਾਡੇ ਮਾਦੀ ਮਰਾਹੀਂ ਰਿਕਵੈਸਟ ਵੀ ਕਰਦਾ ਬੇਨਤੀ ਵੀ ਕਰਦਾ ਤੇ ਵਾਰਨਿੰਗ ਵੀ ਦਿੰਦਾ ਕਿ ਹੁਣ ਜਿਹੜੀ ਆਪਣੀ ਰੇੜੀ ਹੈ ਆਪਣੀ ਜਿੱਥੇ ਖੁੱਲੀ ਜਗ੍ਹਾ ਤੁਸੀਂ ਲਾ ਲਓ ਬਟ ਇਹ ਜਿਹੜਾ ਏਰੀਆ ਜਿੱਥੇ ਰਛ ਅਨੰਦ ਹੈ ਜਿੱਥੇ ਆਵਾਜਾਈ ਲੋਕਾਂ ਦੀ ਬਹੁਤ ਹੈ ਇਹ ਮੇਨ ਜਿਹੜਾ ਅਮਰੀਕ ਸਰ ਨੂੰ ਲਿੰਕ ਕਰਦਾ ਪਿੰਡਾਂ ਨੂੰ ਉਹ ਰੋਡ ਹੈ ਇਥੇ ਕਿਸੇ ਤਰ੍ਹਾਂ ਦੀ ਕੋਈ ਵੀ ਇਨਕ੍ਰੋਚਮੈਂਟ ਜਿਹੜੀ ਹੈ ਆਪਣੇ ਬਰਦਾਸ਼ਤ ਨਹੀਂ ਕੀਤੀ ਜਾਏਗੀ बार-बार ਲੋਕਾਂ ਤੋਂ ਸਾਨੂੰ ਕੰਪਲੇਨਾਂ ਰਿਕੁਐਸਟ ਜਾਂ ਬਾਰ-ਬਾਰ ਵਟਸਐਪ ਦੇ ਮਾਧਿਅਮ ਰਾਹੀਂ ਫੋਨ ਆਈ ਆਦਿ ਸੀ ਕਿ ਇਹ ਜਿਹੜੀ ਰੋਡ ਹੈ ਇੱਥੇ ਕਾਫੀ ਰਸ਼ ਰਹਿੰਦਾ ਤੇ ਨਾਥੋ ਕੋਈ ਲੰਘ ਸਕਦਾ ਸਪੈਸ਼ਲੀ ਦੋ ਖੂਦੋਂ ਹੁੰਦਾ ਸੀਗਾ ਜਦੋਂ ਮੈਡੀਕਲੀ ਕੋਈ ਅਨਫਿਟ ਹੈ ਜਾਂ ਐਮਰਜੈਂਸੀ ਕੰਡੀਸ਼ਨ ਤਾਂ ਫਿਰ ਵੀ ਨਾ ਲੰਘ ਪਾਏ ਜੇ 15-20 ਮਿੰਟ ਇੱਥੇ ਖਰਾਬ ਹੋ ਜੇ ਉਹਨਾਂ ਦੀ ਜ਼ਿੰਦਗੀ ਜਲ ਜਾਂਦੀ ਹੈ ਹੁਣ ਦੇ ਦੇਖੀਏ ਤੇ ਤੁਸੀਂ ਦੇਖਿਆ ਹੋਏਗਾ ਅੱਜ ਸਵੇਰੇ ਅਸੀਂ ਪਹਿਲਾਂ ਸਾਰਿਆਂ ਨੂੰ ਮਤਲਬ ਅੱਜ ਨਹੀਂ ਮੈਂ ਕਵਾਂਗਾ ਕਿ ਅੱਜ ਤੋਂ 5-7 ਸਾਲ ਦਾ ਇਹਨਾਂ ਦੀ ਆਪਣੀ ਜ਼ਿੰਮੇਵਾਰੀ ਬੰਦੇ ਸੀਗੀ ਸਾਰੇ ਸਾਡੇ ਆਪਣੇ ਸ਼ੌਪਕੀਪਰ ਸੀ ਜਾਂ ਕੰਮ ਕਰਨ ਵਾਲਿਆਂ ਦੀ ਕਿ ਅਸੀਂ ਜਾਇਜ ਤੌਰ ਤੇ ਸੜਕ ਨਾ ਮਲੀ ਤੇ ਇਸ ਕਰਕੇ ਅੱਜ ਇਹ ਇਹੀ ਸਾਡੀ ਇਨਕ੍ਰੋਚਮੈਂਟ ਛਡਾਣ ਦੀ ਜਿਹੜੀ ਕਾਰਵਾਈ ਹੈ ਉਹ ਇਹੀ ਚੀਜ਼ ਨੂੰ ਲੈ ਕੇ ਹੈ ਕਿ ਪਬਲਿਕ ਕਨਵੀਨੀਅன்ஸ் ਦਿੱਤੀ ਜਾਏ ਤਾਂ ਕਿ ਆਵਾਜਾਈ ਲੋਕਾਂ ਦੀ ਕਿਸੇ ਤਰ੍ਹਾਂ ਦਾ ਵੀ ਕੋਈ ਪੀੜਤ ਹੈ ਜਾਂ ਕੋਈ ਆਮ ਲੋਕ ਹੈ ਉਹਨਾਂ ਦੀ ਜਿਹੜੀ ਸੁਖਾਲੀ ਕੀਤੀ ਜਾ ਸਕੇ ਹੁਣ ਇਸ ਤੋਂ ਇਲਾਵਾ ਅਸੀਂ ਜੋ ਕਾਰਵਾਈ ਕੀਤੀ ਹੈ ਰਿ ਵਿੱਚ ਮੈਂ ਤੁਹਾਨੂੰ ਯਕੀਨ ਦਿਵਾਉਣਾ ਇੱਕ ਚੀਜ਼ ਬੜੀ ਜ਼ਰੂਰੀ ਹੈ ਕਿਉਂਕਿ ਪਿੱਛੇ ਅਸੀਂ ਜਿਹੜੇ ਕਬਜ਼ੇ ਛਡਾਏ ਆ ਉੱਥੇ ਦੇਖਿਆ ਕਿ ਸਬਜ਼ੀ ਵਾਲਿਆਂ ਦੀ ਰੇੜੀਆਂ ਵੀ ਲੱਗੀਆਂ ਸੀ ਅਸੀਂ ਕਿਸੇ ਤਰ੍ਹਾਂ ਦੀ ਕਿਹ ਸਬਜ਼ੀ ਨੂੰ ਨਹੀਂ ਛੇੜਿਆ ਕਿਸੇ ਤਰ੍ਹਾਂ ਦੇ ਕਿਸੇ ਨੂੰ ਫਰੂਟ ਨੂੰ ਨਹੀਂ ਛੇੜਿਆ ਹੁਣੇ ਤੁਸੀਂ ਵੇਖਿਆ ਹੋਏਗਾ ਪਿੱਛੇ ਅਸੀਂ ਜੇ ਟੀਨਾ ਜੇ ਕਿਨੇ ਸੜਕ ਤੇ ਪਾਈਆਂ ਉਹ ਜ਼ਰੂਰ ਹਲਾ ਦਿੱਤੀਆਂ ਬਟ ਕਿਸੇ ਦੀ ਰੇੜੀ ਗਰੀਬ ਦੀ ਲੱਗੀ ਉਹ ਨਹੀਂ ਛੇੜਿਆ ਬਟ ਮੈਂ ਤੁਹਾਡੇ ਮਾਦੀ ਮਰਾਹੀਂ ਰਿਕਵੈਸਟ ਵੀ ਕਰਦਾ ਬੇਨਤੀ ਵੀ ਕਰਦਾ ਤੇ ਵਾਰਨਿੰਗ ਵੀ ਦਿਨਾ ਕਿ ਹੁਣ ਜਿਹੜੀ ਆਪਣੀ ਰੇੜੀ ਹੈ ਆਪਣੀ ਜਿੱਥੇ ਖੁੱਲੀ ਜਗ੍ਹਾ ਤੁਸੀਂ ਲਾ ਲਓ ਬਟ ਇਹ ਜਿਹੜਾ ਏਰੀਆ ਜਿੱਥੇ ਰਾਸ਼ ਅਨੰਦ ਹੈ ਜਿੱਥੇ ਆਵਾਜੇ ਲੋਕਾਂ ਦੀ ਬਹੁਤ ਹੈ ਇਹ ਮੇਨ ਜਿਹੜਾ ਅਮਰੀਕ ਸਰ ਨੂੰ ਲਿੰਕ ਕਰਦਾ ਪਿੰਡਾਂ ਨੂੰ ਉਹ ਰੋਡ ਹੈ ਇਥੇ ਕਿਸੇ ਤਰ੍ਹਾਂ ਦੀ ਕੋਈ ਵੀ ਇਨਕ੍ਰੋਚਨ ਜਿਹੜੀ ਹੈ ਆਪਣੇ ਬਰਦਾਸ਼ਤ ਨਹੀਂ ਕੀਤੀ ਜਾਏਗੀ ਮੇਰੀ ਪੂਰੀ ਆਪਣੇ ਈਓ ਪਲੱਸ ਮੇਰੀ ਟੀਮ ਸਾਰਾ ਪ੍ਰਸ਼ਾਸਨ ਇਹ ਹੀ ਜਾਣਦਾ ਲੋਕ ਵੀ ਜਾਣਦੇ ਆ ਤਾਂ ਕਿ ਜਿਹੜੀ ਆਵਾਜਾਈ ਹੈ ਉਹ ਵਧੀਆ ਹੋ ਸਕੇ ਇਹਦੇ ਨਾਲ ਮੈਂ ਵੀ ਕਹਾਂਗਾ ਕਿ ਆਵਾਜਾਈ ਵਧੀਆ ਰਹੇਗੀ ਅੱਚੇ ਨੂੰ ਹੋਰ ਬਿਊਟੀਫਾਈ ਕਰ ਪਾਵਾਂਗੇ ਇਥੋਂ ਦੇ ਆਮ ਜਿਹੜੇ ਸ਼ਾਪਕੀਪਰ ਦਾ ਉਹਨਾਂ ਨੂੰ ਵੀ ਫਾਇਦਾ ਹੋਏਗਾ ਕਿਉਂਕਿ ਬਿਊਟੀਫਾਈ ਏਰੀਆ ਹੋ ਦੇ ਨਾਲ ਜਿਹੜੀ ਗਾਕੀ ਹੈ ਉਹ ਵੀ ਵੱਜ ਜਾਂਦੀ ਇੱਥੇ ਆਇਆ ਹਜੇ ਮਹੀਨਾ ਹੋਇਆ ਮੈਨੂੰ ਤੇ ਮੈਂ ਇਹ ਜੰਪਲ ਗੁਰਦਾਸਪੁਰ ਦਾ ਮੈਂ ਜੋ ਇੱਥੋਂ ਜਮਿਆ ਪhle ਇੱਥੋਂ ਲੰਘੇ ਆ ਜਦੋਂ ਮੈਂ ਆਪਣੀ ਸਕੂਟਰ ਮੋਟਰਸਾਈਕਲ ਚਲਾਉਣਾ ਸਿੱਖਿਆ ਮੈਂ ਇੱਥੇ ਰਾਸ਼ੀ ਵੇਖਿਆ ਉਸ ਤੋਂ ਬਾਅਦ ਮੇਰੇ ਸ਼ੁਰ ਤੋਂ ਮਨ ਚ ਸੀਗਾ ਚਲੋ ਕਿ ਜੇ ਅਸੀਂ ਕਿਉਂ ਨਾ ਕਿ ਜਿਹੜੀ ਨਾ ਕਿਉਂਕਿ ਬਚਪਨ ਅਸੀਂ ਪੁੱਛਦੇ ਕਿ ਯਾਰ ਰੋਡ ਨਹੀਂ ਛੋਟੀ ਏ ਇਹ ਢੀ ਵੱਡੀ ਰੋਡ ਕਿੱਥੇ ਗਈ ਹੁਣ ਜਦੋਂ ਅੱਜ ਅਸੀਂ ਪ੍ਰਸ਼ਾਸਨ ਦੇ ਤਾਈ ਜੀ ਦੋ ਅਸੀਂ ਸਾਰਾ ਡਾਟਾ ਕਢਾਇਆ ਦੇਖਿਆ ਕਿ ਇਹਦੇ ਨਾਲ ਉਹ ਤੇ ਡਬਲ ਰੋਡ ਹੈ ਜਿੰਨੀ ਮੌਜੂਦ ਹੈ ਉਸ ਕਰਕੇ ਕੀ ਹੈ ਕਿ ਲੋਕਾਂ ਨੇ ਆਪਣੀ ਦੇਖ ਤੁਸੀਂ ਦੇਖਿਆ ਹੋਏਗਾ ਕਿ ਸਬਜ਼ੀ ਵਾਲੇ ਨੇ ਕਿਹਨੇ ਆਪਣੀ ਦੁਕਾਨ ਪਿੱਛੇ ਖਾਲੀ ਛੱਡੀ ਹੈ ਤੇ ਅੱਗੇ ਆਣ ਕੇ ਸਾਰਾ ਜਿਹੜਾ ਸਮਾਨ ਆ ਉਹ ਸੜਕ ਤੇ ਲਾਇਆ ਮੈਂ ਹੀ ਹੁਣ ਤੱਕ ਕਹਿਣਾ ਹੈ ਕਿ ਅਸੀਂ ਇਹੋ ਜੇ ਕੰਮ ਨਾ ਕਰੀਏ ਅਸੀਂ ਰਲ ਮਿਲ ਕੇ ਚਲੀਏ ਆਪਣੇ ਸ਼ਹਿਰ ਨੂੰ ਵਧੀਆ ਬਣਾਈਏ ਤੇ ਇੱਕ ਲੋਕਾਂ ਨੂੰ ਵੀ ਹੋਏ ਕਿ ਵਾਕਈ ਪ੍ਰਸ਼ਾਸਨ ਹੀ ਵਧੀਆ ਕੰਮ ਕਰ ਰਿਹਾ ਸਾਡੇ ਜਿਹੜੇ ਨਿੱਜੀ ਸ਼ੋਪਕੀਪਰ ਉਹ ਵੀ ਜ਼ਿੰਮੇਵਾਰ ਹੈ ਉਹ ਵੀ ਜਿਹੜੀ ਆਪਣੀ ਕੋਈ ਚੀਜ਼ ਰੱਖਦੇ ਆ ਆਪਣੀ ਮਾਲਕੀ ਦੇ ਅੰਦਰ ਰੱਖਦੇ ਅੱਜ ਜਿਹੜੀ ਸਾਡੀ ਕਾਰਵਾਈ ਹੈ ਉਹ ਕਾਰਵਾਈ ਇਹ ਹੀ ਸੀਗੀ ਕਿ ਉਹ ਚੀਜ਼ਾਂ ਹਟਾਈਏ ਜਿਹੜੀਆਂ ਐਟਲੀਸਟ ਇਮੀਡੀਏਟਲੀ ਜਿਹੜੀ ਲੋਕਾਂ ਨੂੰ ਜਿਹੜੀ ਆਵਾਜਾਈ ਸਹੂਲਤ ਦੇ ਸਕਣ ਇਸ ਤੋਂ ਬਾਅਦ ਕਈਆਂ ਦੇ ਇਹੋ ਜੇ ਪਰਮਨੈਂਟ ਸਟਰਕਚਰ ਵੀ ਬਣੇਦੇ ਆ ਜਿਹੜੀ ਇਨਕ੍ਰੋਥਮੈਂਟ ਦੇ ਸਾਡੀ ਸੜਕਾਂ ਦੇ ਉੱਪਰ ਕਹਿਣਾ ਚਾਹਾਂਗੇ ਇਸ ਤੋਂ ਬਾਅਦ ਸਾਰੇ ਨੂੰ ਮੈਂ ਤੁਹਾਡੇ ਮੱਦੇ ਮੱਦੇ ਬਰਾਈ ਇਹ ਬੇਨਤੀ ਕਰਦਾ ਹਾਂ ਕਿ ਇਮੀਡੀਏਟਲੀ ਤੁਸੀਂ ਆਪਣੀ ਕਰੋਚਮੈਂਟ ਹਟਾ ਲਓ ਨਹੀਂ ਤਾਂ ਅਸੀਂ ਕਾਰਵਾਈ ਫੇਰ ਅਰੰਭਾਂਗੇ ਫਿਰ ਦੀ ਕਾਰਵਾਈ ਹੈ ਫਿਰ ਅਸੀਂ ਜੇ ਕਿਸੇ ਨੇ ਹੁਣ ਅੱਜ ਬੇਨਤੀ ਨਾ ਸੁਣੀ ਆਪਣੀ ਜਿਹੜਾ ਸਬਜ਼ੀਆਂ ਫਰੂਟ ਜਾਂ ਕਿਸੇ ਦੀ ਛੋਡੇ ਦੀ ਰੇੜੀ ਹੈ ਹੋਰ ਤਰ੍ਹਾਂ ਦੀਆਂ ਰੇੜੀਆਂ ਜੇ ਨਾ ਹਟਾਈਆਂ ਫਿਰ ਅਸੀਂ ਰੇੜੀਆਂ ਆਪਣੀਆਂ ਚੋਕੇ ਲੈ ਕੇ ਜਾਵਾਂਗੇ